ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਜਿਹੜਾ ਟਾਈਮ ਹੈਗਾ 4:15 ਤੇ 4:30 ਦੇ ਵਿਚਾਲੇ ਜਿਹੇ ਟਾਈਮ ਹੈਗਾ। ਰੱਬ ਗੱਜਦਾ ਹੈ, ਬੱਦਲਵਾਈ ਬਣੀ ਪਈ ਹੈ। ਊਂ ਤਾਂ ਕਹਿੰਦੇ ਹੁੰਦੇ ਨੇ ਗੱਜਦਾ ਬੱਦਲ ਵਰਦਾ ਨਹੀਂ ਹੁੰਦਾ। ਦੇਖੋ ਜੇ ਵਰਜੇ ਚੰਗੀ ਗੱਲ ਹੀ ਹੈ, ਠੰਡ ਹੋ ਜੇ, ਮੱਚੇ ਪਏ ਆਂ ਗਰਮੀ ਨਾਲ। ਗਰਮੀ ਬਹੁਤ ਜ਼ਿਆਦਾ, ਹਵਾ ਦੇ ਬੁੱਲੇ ਜਿਹੇ ਆ ਗਏ, ਮੈਨੂੰ ਲੱਗਦਾ ਟਲੂਗਾ ਮੀਂਹ।
ਜੇ ਹੁਣ ਰਾਣੀ ਬਾਗ ਦੀ ਵਧੀਆ ਠੰਡ ਹੋ।
ਹਾਂ, ਤੇ ਜੇ ਬੱਦਲ ਆ ਜੇ ਚੰਗੀ ਗੱਲ ਹੈਗੀ, ਪਰ ਇੱਕ ਦੋ ਘਰ ਅਚਾਰ ਵੀ ਪਾਉਂਦੇ ਨੇਗੇ ਹਨਾ। ਚੱਲ ਥੋੜ੍ਹਾ ਜਿਹਾ ਪਾ ਦੇ, ਬਾਹਲਾ ਨਾ ਪਾਵੇ। ਜੇ ਅਚਾਰ ਪੈ ਗਿਆ ਬਾਹਲਾ ਪੈ ਜੇ, ਚਲੋ ਕੋਈ ਗੱਲ ਨਹੀਂ ਹਨਾ। ਤੇ ਸਾਉਣ ਆ ਜੀ, ਸਾਉਣ ਚੜ੍ਹ ਗਿਆ, ਅੱਧਾ ਹੋ ਗਿਆ, 14 ਸਾਉਣ ਹੋ ਗਿਆ। ਅੱਜ ਤਰੀਕ ਹੋ ਗਈ, ਅੱਜ ਕਹੇ 30 ਜੁਲਾਈ ਅੱਜ। ਤੇ ਗਰਮੀ ਹੱਦ ਪਾਤੀ, ਦਿਨ ਕੱਢਣੀ ਕੱਢਿਆ, ਇੱਕ ਸਿਹਤ ਡਾਊਨ ਆ, ਬੁਖਾਰ, ਖੰਘ, ਜ਼ੁਕਾਮ। ਉਹਦੇ ਮੇਰੇ ਗਲੇ 'ਚ ਜਿਹੜਾ ਛਾਲਾ ਹੋਇਆ ਸੀ, ਉਹ ਛਾਲੇ ਦੇ ਨਾਲ ਆਲੇ ਦੁਆਲੇ ਛਾਲੇ ਹੋਰ ਬਰੀਕ ਬਰੀਕ ਹੋਏ ਪਏ ਨੇ ਗਲੇ 'ਚ, ਕੁਛ ਨਹੀਂ ਖਾਧਾ ਜਾਂਦਾ ਤੇ ਬਹੁਤ ਔਖਾ ਹੋਇਆ ਪਿਆ ਗਾ। ਬੱਦਲਵਾਈ ਬਣੀ ਹੋਈ ਹੈਗੀ, ਕੰਮ ਜੋਰਾਂ ਸ਼ੋਰਾਂ ਤੇ ਹੈਗਾ ਸਭ ਦੇ ਘਰੀਂ। ਤੇ ਅੱਜ ਅਸੀਂ ਸਵੇਰ ਦੇ ਪਰ ਵਿਹਲੇ ਆਂ, ਕਿ ਵਿਹਲੇ ਵੀ ਕੀ ਆ ਜੀ, ਬਿਮਾਰ ਆ ਤਾਂ ਵਿਹਲੇ ਆਂ। ਜੇ ਸਿਹਤ ਠੀਕ ਹੁੰਦੀ ਫਿਰ ਸਾਰੇ ਕੰਮ ਲੱਗੇ ਰਹਿੰਦੇ ਹਨਾ। ਤੇ ਕਹਿੰਦੇ ਨੇ ਪੱਕਦੇ ਪੂੜੇ ਰਿੱਝਦੀ ਖੀਰ, ਭੈਣਾਂ ਨੂੰ ਆ ਮਿਲਦੇ ਵੀਰ। ਸਾਉਣ ਦੇ ਮਹੀਨੇ ਗੁਲਗੁਲੇ, ਪੂੜੇ, ਖੀਰ ਹਨਾ ਹਰ ਘਰ ਦੇ ਵਿੱਚ ਬਣਦੀ ਹੈ। ਤੇ ਬਹੁਤ 2 ਮਹੀਨੇ ਹੋ ਗਏ ਮੈਨੂੰ ਭੈਣਾਂ ਨੂੰ ਕਹਿੰਦੀਆਂ ਨੇ ਸੀਗੀਆਂ ਵੀ ਭੈਣੇ ਤੁਸੀਂ ਪੂੜੇ ਨਹੀਂ ਬਣਾਏ, ਗੁਲਗੁਲੇ ਨਹੀਂ ਬਣਾਏ। ਦੇਖੋ ਭੈਣੇ, ਗੁਲਗੁਲੇ ਵੀ ਸਾਉਣ ਦੇ ਮਹੀਨੇ 'ਚ ਬਣਦੇ ਨੇਗੇ, ਪੂੜੇ ਵੀ ਸਾਉਣ ਦੇ ਮਹੀਨੇ 'ਚ ਬਣਦੇ ਨੇ। ਅੱਜ ਹੈਗੀ ਹੈ 30 ਜੁਲਾਈ। ਅੱਜ ਆਪਣੇ ਧਰੀ ਹੋਈ ਹੈ ਇੱਧਰ ਖੀਰ। ਆਹ ਢੋਲੀ 'ਚ ਦੁੱਧ ਹੋਰ ਪਿਆ, ਥੋੜ੍ਹੀ ਥੋੜ੍ਹੀ ਪਾ ਕੇ ਖੀਰ ਬਣਾਵਾਂਗੇ। ਬੀਬੀ ਉਧਰ ਤਿਆਰੀ ਕਰਦੀ ਹੈ ਜੀ ਪੂੜਿਆਂ ਦੀ। ਪਹਿਲਾਂ ਕੁਛ ਅਸੀਂ ਤਾਂ ਨਹੀਂ ਬਣਾਏ ਸੀ ਹਨਾ। ਤੇ ਆਂਢ ਗੁਆਂਢ 'ਚ ਦੁੱਖ ਸੁੱਖ ਹੋ ਜਾਂਦੇ ਨੇ। ਜਦੋਂ ਇੱਕ ਭੂਆ ਜੀ ਦਾ ਭਤੀਜਾ ਮੁੱਕ ਗਿਆ ਸੀਗਾ। ਤੇ ਚਲੋ ਆਪਾਂ ਸਾਉਣ ਦਾ ਮਹੀਨਾ ਅੱਜ ਮਨਾ ਲੈਣੇ ਆਂਗੇ, ਸਾਉਣ ਦਾ ਮਹੀਨਾ ਅੱਜ ਮਨਾ ਲੈਣਾ। ਚਾਹ ਵੀ ਅਸੀਂ ਅੱਜ ਹੁਣ ਕਰਕੇ ਪੀਤੀ ਹੈ ਬਸ। ਪਹਿਲਾਂ ਸਾਡੇ ਰਿਸ਼ਤੇਦਾਰ ਆ ਗਏ, ਬੀਬੀ ਦੀਆਂ ਭਤੀਜੀਆਂ ਆ ਗਈਆਂ ਸੀਗੀਆਂ, ਉਹਨਾਂ ਦੇ ਜਵਾਕ ਆ ਗਏ ਸੀ। ਮੈਂ ਹੁਣ ਮੇਰੇ ਉਧਰ ਖੀਰ ਧਰ ਕੇ ਆਈ ਆਂਗੀ। ਨੇ ਮੈਂ ਹੁਣ ਪਾਣੀ ਦੀ ਬਾਲਟੀ ਭਰਨ ਆਈ ਆਂ ਫੈਕਟਰ ਚੋਂ।
ਬਾਕੀ ਭੈਣਾਂ ਹਨਾ ਕਮੈਂਟ ਕਰਦੀਆਂ ਤੁਸੀਂ ਵੀ ਯਾਰ ਵੀ ਇੱਧਰ ਕਾਹਤੋਂ ਲਾਇਆ ਬਾਥਰੂਮਾਂ ਕਨੀ। ਸਾਡੇ ਰਸੋਈ 'ਚ ਪਾਣੀ ਦਾ ਨਿਕਲਣ ਦਾ ਸਾਧਨ ਨਹੀਂ ਹੈਗਾ ਹਜੇ। ਜਦੋਂ ਉੱਧਰ ਕੋਈ ਆਪਾਂ ਸਿੰਕ ਵਗੈਰਾ ਲਗਵਾ ਲਏ ਤਾਂ ਉਦੋਂ ਆਪਾਂ ਰਸੋਈ 'ਚ ਲਗਵਾ ਲਾਂਗੇ। ਠੀਕ ਆ ਜੀ, ਸਿਹਤ ਬਹੁਤ ਡਾਊਨ ਹੋਈ ਪਈ ਅੱਜ। ਤੇ ਪਹਿਲਾਂ ਮੇਰਾ ਬਲੌਗ ਬਣਾਉਣ ਦਾ ਸਲਾਹ ਨਹੀਂ ਸੀ ਹੈਗੀ, ਫਿਰ ਹੁਣ ਠੰਡ ਹੋ ਗਈ ਤੇ ਫਿਰ ਮੈਂ ਆਖਿਆ ਚਲੋ ਮੈਂ ਕਿਉਂ ਉਹ ਕਰਾਂ ਹਨਾ, ਨਾਗਾ ਜਿਹਾ ਕਾਹਨੂੰ ਪਾਉਣਾ, ਚਲ ਬਣਾਈ ਲੈਂਦੀ ਹਾਂ। ਸਵੇਰ ਦੀ ਬੌਂਦਲੀ ਪਈ ਸੀ ਬੁਖਾਰ ਨਾਲ, ਹੁਣ ਬੁਖਾਰ ਵੀ ਉਤਰ ਗਿਆ ਤੇ ਸਿਹਤ ਵੀ ਠੀਕ ਹੈਗੀ ਹੁਣ, ਦਵਾਈ ਦਵੂਈ ਨਾਲ ਹਨਾ ਫਰਕ ਪੈ ਜਾਂਦਾ ਹੈਗਾ। ਕਿੰਨੀ ਚੁੰਨੀਆਂ ਲਈ ਜਾਓ, ਮੁੜਕਾ ਪੂੰਝੀ ਜਾਂਦੇ ਹਾਂ, ਚੁੰਨੀਆਂ ਧੋਣ ਵਾਲੀਆਂ ਹੋਈ ਜਾਂਦੀਆਂ ਨੇ, ਮੁੜਕਾ ਚਾਹੇ ਪੱਖੇ ਥੱਲੇ ਬੈਠੇ ਆ ਚਾਹੇ ਬਿਨ ਪੱਖੇ ਤੋਂ ਬੈਠੇ ਆ, ਮੁੜਕਾ ਹਰ ਵਕਤ ਆਈ ਜਾਂਦਾ ਹੈਗਾ। ਚਲੋ ਜੀ, ਆਪਣੀ ਬਾਲਟੀ ਭਰ ਗਈ ਹੋਣੀ, ਆਪਾਂ ਬਾਲਟੀ ਭਰ ਕੇ ਚੱਲਦੇ ਹਾਂ, ਫਿਰ ਮੈਂ ਦਿਖਾਉਣਾ ਤੁਹਾਨੂੰ ਪੂੜੇ ਬੀਬੀ ਬਣਾਊਗੀ। ਤੇ ਮੈਂ ਮੱਝਾਂ ਮੁੱਝਾਂ ਸਾਂਭਦੀ ਹਾਂ ਤੇ ਖੀਰ ਬਣਾਉਣੀ ਆ, ਬੀਬੀ ਪੂੜਿਆਂ ਦੀ ਤਿਆਰੀ ਕਰਦੀ ਹੈਗੀ। ਉਹ ਡੱਕੇ ਤੇ ਲੀਰ ਜਿਹੀ ਲਪੇਟੀ ਜਾਂਦੀ। ਅੱਗੇ ਤਾਂ ਹਨਾ ਬੁੜੀਆਂ ਉਹ ਲਿਆਉਂਦੀਆਂ, ਪਿੱਪਲ ਦੇ ਪੱਤੇ ਲਿਆਉਂਦੀਆਂ ਹੁੰਦੀਆਂ, ਉਹਦੇ ਨਾਲ ਖੰਡਿਆਉਂਦੀਆਂ ਹੁੰਦੀਆਂ ਆਟਾ ਘੋਲ ਤਵੇ ਤੇ, ਤੇ ਬੀਬੀ ਉਹ ਲੀਰ ਲਪੇਟਦੀ ਹੈ ਡੱਕੇ ਤੇ, ਤਿਆਰੀ ਕਰ ਰਹੀ ਹੈ ਆਪਦੀ। ਤੇ ਚਲੋ ਜੀ, ਆਪਾਂ ਫਿਰ ਮਿਲਦੇ ਹਾਂ ਤੁਹਾਨੂੰ, ਫਿਰ ਦਿਖਾਉਣੇ ਆ। ਤੇ ਦੇਸੀ ਘਿਓ ਵਾਲੇ ਪੂੜੇ, ਮੈਂ ਤਾਂ ਕਿਹਾ ਸੀ ਬੀਬੀ ਨੂੰ ਦੇਸੀ ਘਿਓ ਵਾਲੇ, ਦੇਖੋ ਫਿਰ ਕਿਹੜੇ ਲਾਹੂਗੀ। ਤੇ ਕਹਿ ਰਹੀ ਤੇਲ ਵਾਲੇ ਵਧੀਆ ਲੱਗਦੇ ਨੇਗੇ। ਤੇ ਕੱਲ੍ਹ ਵਾਲੀ ਵੀਡੀਓ 'ਚ, ਪਰਸੋਂ ਵਾਲੀ 'ਚ ਸੈਂਡਵਿਚ ਤੇ ਮੈਂ ਘਿਓ ਤੇ ਘਿਓ ਤੇਲ ਲਾਇਆ ਸੀਗਾ। ਬਾਕੀ ਨਾ ਸਾਡੇ ਨਾ ਤੇਲ ਵੱਧ ਖਾ ਕੇ ਖੁਸ਼ ਨੇ, ਘਿਓ ਤਾਂ ਮੇਰੇ ਫਰਿੱਜ 'ਚ ਵਾਧੂ ਪਿਆ। ਕਹਿੰਦੇ ਮੰਮੀ ਜਿਹੜੀ ਤੇਲ ਵਾਲੀ ਚੀਜ਼ ਆ ਉਹ ਤੇਲ ਨਾਲ ਹੀ ਵਧੀਆ ਬਣਦੀ ਹੈ, ਸਾਰੇ ਐਂ ਕਹਿ ਦਿੰਦੇ ਨੇਗੇ। ਤੇ ਜਿਹੜੀ ਵੀ ਘਿਓ ਵਾਲੀ ਚੀਜ਼ ਆ ਉਹ ਘਿਓ ਨਾਲ ਹੀ ਬਣਦੀ ਹੈ ਹਨਾ। ਚਲੋ ਜਿਵੇਂ ਮਰਜ਼ੀ ਆ ਹਨਾ, ਠੀਕ ਆ। ਚਲੋ ਫਿਰ ਆਪਾਂ ਫਿਰ ਮਿਲਦੇ ਆ। ਮੇਰੀ ਬਾਲਟੀ ਭਰ ਗਈ, ਉਧਰ ਖੀਰ ਵੀ ਨਾ ਨਿਕਲ ਜੇ। ਤੇ ਹਜੇ ਮੈਂ ਇਹਨਾਂ ਵਿੱਚ ਬਦਾਮ ਬਦੂਮ ਕੱਟ ਕੇ ਪਾਉਣੇ ਨੇ, ਫਿਰ ਮਿਲਦੇ ਆਪਾਂ। ਲੋ ਜੀ, ਇੱਧਰ ਆਟਾ ਘੋਲ ਰਿਹਾ ਹੈ, ਇੱਧਰ ਖੀਰ ਰਿੱਝ ਰਹੀ ਹੈ, ਇੱਧਰ ਬਾਰਿਸ਼ ਵੀ ਆ ਗਈ, ਤਰਸ ਕਰ ਲਿਆ, ਮੀਂਹ ਆ ਗਿਆ। ਹਾਂ ਹਾਂ, ਰੱਬਾ ਪਾ ਦੇ ਰੰਗ ਲਾ ਦੇ ਤਾਂ।
ਕਹਿੰਦੇ ਹੁੰਦੇ ਨੇ ਕਿ ਮੀਂਹ ਚਿੱਟੇ ਬੱਦਲਾਂ ਨੇ ਪਾਉਣਾ, ਮੀਂਹ ਚਿੱਟੇ ਬੱਦਲਾਂ ਨੇ ਪਾਉਣਾ, ਕਾਲੀ ਘੱਟ ਦੇਖਣ ਨੂੰ।
ਹੈ ਹਾਂ, ਕਾਲੀ ਘੱਟ ਦੇਖਣ ਨੂੰ ਮੀਂਹ ਚਿੱਟੇ ਬੱਦਲਾਂ ਨੇ ਪਾਉਣਾ। ਲੋ ਜੀ, ਬੀਬੀ ਘੋਲ ਤਿਆਰ ਕਰਦੀ ਹੈ। ਬੀਬੀ ਨੇ ਇੱਧਰ ਪੱਤੇ ਦੀ ਥਾਂ ਨਾ ਆ ਤਿਆਰ ਕਰਿਆਗਾ ਐ ਖੰਡਿਆਉਣ ਨੂੰ ਆਟਾ ਤਵੇ ਤੇ ਪੂੜਾ। ਤੇ ਇੱਧਰ ਮੈਂ ਬਦਾਮ ਕੱਟ ਰਹੀ ਹਾਂ, ਦਾਖਾਂ ਪਾਵਾਂਗੇ ਬਦਾਮ, ਹੋਰ ਕੁਛ ਹੈ ਨਹੀਂ ਖੀਰ ਚ ਪਾਉਣ ਨੂੰ। ਜੀ ਆਂਦੀ ਆ ਜੋਰਾਂ ਤੇ ਖੀਰ, ਦੁੱਧ ਹੋਰ ਲਿਆ ਕੇ ਪਾਉਣੀ ਹੈ ਇਹਦੇ ਵਿੱਚ।
ਥੋੜਾ ਜਿਹਾ ਪਾਣੀ ਦੇ ਦੇ।
ਪਾਣੀ ਹੋਰ ਪਾਵਾਂਗੇ, ਫੇਰ ਦੇਖ ਕੇ ਪਾ ਲਾਂਗੇ।
ਹਾਂ, ਬਸ ਹੁਣ ਤਾਂ ਟੁੱਟਣੀ ਨਾ ਲੱਗ ਜਾਣ ਕਿਤੇ, ਕਿਤੇ ਟੁੱਟਣੀ ਨਾ ਲੱਗ ਜਾਣ।
ਹੈਂ ਹਾਂ, ਬਾਲੇ ਪਤਲੇ ਜੇ।
ਇਹਦਾ ਪਲੇਟ ਦੇ ਦੇ ਮੇਰੇ ਫੇਰ।
ਵੱਡੀ ਪਲੇਟ ਆਊ ਇਹ 'ਚ ਤਾਂ ਹਨਾ। ਆਹ ਵਾਲੀ ਆ ਜੂ।
ਉਹ ਦੇ ਢੱਕਣ ਜਾ। ਆ ਲੈ ਵੱਡੀ ਵੱਡੀ ਕੜਾਹੀ ਦਾ ਢੱਕਣ ਜਾਂ ਵੱਡੇ ਥਾਲ ਚ।
ਆਹ ਲੈ, ਤੇ ਬੀਬੀ ਨੇ ਉਪਰਾਲਾ ਕਰ ਲਿਆ ਅੱਜ। ਮੇਰੇ ਤਾਂ ਸਿਹਤ ਹੈ ਨਹੀਂ ਸੀ, ਡਾਊਨ ਸੀ। ਲੋ ਜੀ, ਮੀਂਹ ਪੂਰੇ ਜ਼ੋਰਾਂ ਦੇ ਆ, ਜ਼ੋਰਾਂ ਤੇ ਪੈ ਰਿਹਾ। ਵਾਹਿਗੁਰੂ ਕਰਤੀ ਕਿਰਪਾ ਮਾਲਕ ਨੇ, ਮੱਚੇ ਜਾਂਦੇ ਸੀ। ਅੱਜ ਦਿਨ ਕੱਢਿਆ, ਦਿਨ ਕੱਢਿਆ, ਕੱਢ ਨਹੀਂ ਕੱਢਿਆ ਦਿਨ। ਇੰਨਾ ਦਿਨ ਖਰਾਬ ਸੀ ਅੱਜ ਤਾਂ, ਇੰਨੀ ਗਰਮੀ ਸੀ, ਇੰਨੀ ਗਰਮੀ ਸੀ। ਮੱਝਾਂ ਵੀ ਆਰਾਮ ਨਾਲ ਖੜ ਗਈਆਂ ਹੁਣ। ਜਾਇ ਨੂੰ ਖਾਵੇ ਖੜ ਕੇ। ਇੰਨਾ ਮੀਂਹ ਆ ਗਿਆ ਵਧੀਆ। ਹੁਣ ਆਪਣੇ ਅਚਾਰ ਦਾ ਨਹੀਂ ਪਤਾ ਵੀ ਕਿਵੇਂ ਹੋਊਗਾ ਉਧਰ।
ਕੀ ਨਹੀਂ ਆਏ।
ਲੋ ਜੀ, ਇੱਕ ਪੂੜਾ ਬਣ ਗਿਆ ਤੇ ਇਸ ਤਰ੍ਹਾਂ ਪੂੜੇ ਬਣਾਉਂਦੀ ਬੀਬੀ।
ਮੈਂ ਤਾਂ ਫੋਨ ਨਹੀਂ ਚੱਕਦੀਆਂ।
ਕਿਹਾ ਉਹਨਾਂ ਨੇ ਤੈਨੂੰ ਵੀ ਅਸੀਂ ਇੱਥੇ ਬੈਠੇ।
ਉਹ ਕਹਿੰਦੇ ਜਿਹੜੀ ਮੀਂਹ ਸਾਡੇ ਤੋਂ ਆਵਾਂਗੇ, ਹੁਣ ਇਹੋ ਜਿਹੇ ਮੀਂਹ 'ਚ ਕਿਵੇਂ ਆਉਣਗੀਆਂ ਉਹ ਗੱਡੀਆਂ?
ਉਹ ਤਾਂ ਹੁਣ ਪਤਾ ਹੀ ਹੈ, ਜਾਂ ਤੂੰ ਵਗ ਜਾ।
ਉੱਥੇ ਹੁਣ ਧੁਰੋਂ ਸੈਂਟਰ 'ਚ ਜਾਏਗਾ,
ਮੈਂ ਭਾਲੂ ਕਿੱਥੇ ਉਹਨਾਂ ਕਿਹੜੇ ਚ ਨੇ।
ਕਿਹੜੇ ਸੈਂਟਰ 'ਚ ਹੋਣਗੇ ਹੁਣ ਇਹ ਨਹੀਂ ਪਤਾ। ਲੋ ਜੀ, ਇਸ ਤਰ੍ਹਾਂ ਪੂੜਾ ਬਣ ਗਿਆ, ਇੱਕ ਬਣ ਗਿਆ ਗਾ, ਦੂਸਰਾ ਪਈ ਜਾਂਦਾ। ਤਵੇ ਮੇਚ ਦੇ ਪੂੜੇ। ਇਹ ਹੈਗੇ ਜੀ ਸਾਉਣ ਦੇ ਮਹੀਨੇ ਦੀ ਡਿਸ਼। ਟੁੱਟ ਗਿਆ, ਟੁੱਟ ਗਿਆ, ਟੁੱਟ ਗਿਆ, ਟੁੱਟ ਗਿਆ, ਬਚ ਗਿਆ, ਬਚ ਗਿਆ, ਬਚ ਗਿਆ। ਕੰਨਾ ਜਿਹਾ ਟੁੱਟ ਗਿਆ। ਐ ਟਿੱਕ ਅੱਧਾ ਹੋਏ। ਸਾਡਾ ਖੁਰਚਣਾ ਨਹੀਂ ਤਿੱਖਾ ਹੈਗਾ ਆਪਣਾ।
ਹੂੰ।
ਗੱਡੀਆਂ ਵਾਲੇ ਤੋਂ ਲੋਹੇ ਦਾ ਲਈ ਵੀ ਆਪਣੇ ਹੈਗਾ ਤਿੱਕ ਲੋਹੇ ਦਾ ਹਨਾ।
ਪਤਾ ਨੀ ਉਹ ਕਿੱਥੇ ਆ, ਉਹ ਗਿਆ ਉਹ ਢੋਲੀ ਜੀ ਚ। ਉਹ ਤਿੱਖਾ ਨਹੀਂ ਹੈਗਾ
ਹਾਂ, ਤਿੱਖਾ ਨਹੀਂ ਹੈਗਾ, ਤਿੱਖਾ ਜਿਹਾ ਹੋਵੇ। ਅੱਗੇ ਹੁੰਦੇ ਪਤਲੇ ਪਤਲੇ ਖੁਰਚਣੇ, ਤਿੱਖੇ ਤਿੱਖੇ।
ਵਿੱਚੋਂ ਕੱਢੇ ਹੁੰਦੇ ਉਹ।
ਹਾਂ, ਆਹ ਸਟੀਲ ਦੇ ਤਾਂ ਤਿੱਖੇ ਨਹੀਂ ਹੈਗੇ, ਜਾਂ ਰੇਤ ਜੇ ਨਾਲ ਤਿੱਖੇ ਕਰਨ ਵਾਲਾ ਮਾੜਾ ਜਿਹਾ। ਲਓ ਜੀ, ਗੋਲ ਗੋਲ ਪੂੜੇ ਖਾ ਲਓ। ਖੀਰ ਇੱਧਰ ਬਣ ਗਈ, ਖੀਰ ਬਣ ਗਈ ਇੱਧਰ ਦਾਖਾਂ ਕਾਜੂ ਵਾਲੀ, ਬਦਾਮਾਂ ਵਾਲੀ।
ਹੈਗਾ।
ਕਹਿੰਦਾ ਸਾਡੇ ਕਣੀ ਵੀ ਨਹੀਂ ਸਾਨੂੰ ਉੱਤੇ ਲੱਗ ਗਿਆ।
ਉਹਦਾ ਉਹ ਸਪੈਸ਼ਲ ਮੰਗਾਇਆ ਸੀ।
ਆਪਣੇ ਕੀ ਨੇ ਡਾਕਟਰ?
ਵੀ
ਇਹਨੇ ਇੱਕ ਖਰਾਕ ਉਹਨੂੰ ਭਾਈ ਤੋਂ ਲਿਆ ਦੇ ਵੀ ਗੋਲੀਆਂ ਦੀ ਰੋਟੀ ਖਾ ਕੇ। ਨਹੀਂ, ਮੈਂ ਫੜ ਲਿਆਉਣੀ
ਲਿਆ ਦੇ,
ਅੱਜ ਮੈਂ ਉਹ
ਹੈ।
ਲਿਆ ਦੇ।
ਹੈਗਾ ਤਾਂ ਹਾਂ ਜਾਨੀ
ਅੱਠ ਪੈਰਾਂ ਬਾਅਦ ਰੋਟੀ ਖਾਧੇ ਨੇ ਹੁਣ ਦੋ ਪੂੜੇ, ਅੱਠ ਪੈਰਾਂ ਬਾਅਦ।
ਜਦੋਂ ਪੂੜਾ ਦੇ ਨਾਂ ਲੈ ਲਿਆ, ਉਹਦੀ ਬੱਦਲ ਉੱਠ ਖੜਿਆ ਤਾਂ ਜਾਣਾ। ਮੈਂ ਗਰਮੀ ਆ ਮੈਨੂੰ ਆਖ।
ਬੀਬੀ ਨੂੰ ਮੈਂ ਕਿਹਾ, ਮੈਂ ਦੁੱਧ ਵਾਲਾ ਪਿਆ ਅੱਜ ਫਰਿੱਜ 'ਚ, ਮੈਂ ਕਿਹਾ ਸੇਵੀਆਂ ਨਾ ਬਣਾ ਲਈਏ, ਕਹਿੰਦੀ ਖੀਰ ਬਣਾ ਲੈਣੇ, ਸਾਉਣ ਬਣਾ ਜਾਓ। ਮੈਂ ਕਿਹਾ ਬਸ ਕੱਲੀ ਖੀਰ ਨਹੀਂ ਬਣਾਉਂਦੇ, ਪੂੜੇ ਵੀ ਬਣਾਵਾਂਗੇ।
ਉਹਦੀ ਮੈਂ ਕਿਹਾ ਗਰਮੀ ਵੀ ਆ।
ਹੋਰ ਹੀ ਉੱਠ ਖੜਿਆ ਬੱਦਲ, ਬੱਦਲ ਉਹਦੀ
ਉਹ ਕੀ ਬੈਠਾ ਲਿਆ।
ਇੱਕ ਖੁਰਾਕ ਹੀ ਲਿਆ ਰਹੀ ਮੈਂ ਤਾਂ ਗਲੇ 'ਚ ਜ਼ਖਮ ਵਾਲੇ ਹੋਏ ਪਏ ਨੇ ਗਲੇ 'ਚ।
ਜ਼ਖਮ ਜ਼ਖਮ ਤਾਂ ਉਹਦੇ ਨਾਲ, ਜ਼ੁਕਾਮ ਨਾਲ ਹੀ ਹੋ ਜਾਂਦੇ।
ਪਤਾ ਨਹੀਂ ਕਿਉਂ ਕਾਹਦੇ ਨਾਲ ਹੋਏ ਨੇ ਗਲੇ 'ਚ ਇੰਨੇ ਜ਼ਖਮ ਹੋਏ।
ਹੂੰ।
ਕਿਵੇਂ ਵਧੀਆ ਬਣ ਗਏ ਜੀ ਪੂੜੇ? ਮੈਨੂੰ ਤਾਂ ਬਲਾਈ ਸਵਾਦ ਲੱਗੇ। ਅੱਧਾ ਕੁ ਤਾਂ ਲੈ ਲਾ ਵੀ ਹੋਰ। ਖਾ ਲਓ ਪੁੱਤ, ਪਾ ਤੁਸੀਂ ਖਾਓ। ਅੱਜ ਇਹ ਵੀ ਟਿਊਸ਼ਨ ਤੇ ਘਿਰ ਗਈਆਂ, ਹੁਣ ਲਿਆਂਦੀਆਂ ਨੇ ਸਰਦਾਰ ਜੀ ਨੇ। ਮੀਂਹ ਬਾਹਲਾ ਪੈ ਗਿਆ ਤੇ ਹਜੇ ਵਰਦੀ ਬਦਲਣੀ ਹੈ ਬੱਚਿਆਂ ਨੇ ਆਪਣੇ ਨੇ। ਅਸੀਂ ਸੱਸ ਨੂੰਹਾਂ ਕੰਮ ਕਰਦੀਆਂ, ਭਿੱਜ ਗਈਆਂ ਮੀਂਹ 'ਚ।
ਬਾਜ਼ਾਰ ਸਾਰਾ ਡੁੱਬ ਗਿਆ ਪਤਾ।
ਪੁੱਤ, ਆਹ ਕਾਲੀ ਪੈਂਟ 'ਚ ਰੰਗ ਨਿਕਲੂ, ਇਹ ਅਲੱਗ ਧਰਦੀ, ਇਹਨੂੰ ਨਾ ਨਾਲ ਵਿੱਚ ਮਸਲ।
ਮੇਰੀ ਪੈਂਟ ਕਿਉਂ ਪਾਈ ਸੀ ਬਈ?
ਤੇਰਾ ਨਾਮ ਨਹੀਂ?
ਹਾਂ।
ਨਾਮ ਲਿਖਿਆ ਭਾਈ ਤੇਰਾ?
ਉਹਦੇ ਅੰਮੀ ਸਿੱਧ ਲੈਤੀ ਸੀ, ਕਿਵੇਂ ਕਰਦੀ ਸੀ, ਸੋਹਣੀ ਨਹੀਂ ਹੈਗੀ ਇਹ ਤਾਂ।
ਐਂ ਐ ਫਿਰ ਦੂਜੀ ਚੀਜ਼ ਦੂਜੀ ਸੋਹਣੀ ਲੱਗਦੀ ਹੁੰਦੀ ਐ। ਕਿੰਨਾ ਟਾਈਮ ਹੋ ਗਿਆ? ਧਾਰ ਦਾ ਟਾਈਮ ਤਾਂ ਹੋ ਗਿਆ। ਲੋ ਜੀ, ਆਪਣਾ ਖਾਣਾ ਦਾਣਾ ਹੋ ਗਿਆ, ਭਾਂਡੇ ਮਾਂਜ ਕੇ ਧਾਰ ਕੱਢ ਲਾਂਗੇ। ਸਰਦਾਰ ਜੀ ਮੱਛਰਦਾਨੀ ਦੱਬ ਦੇਣਗੇ ਤੇ ਮੈਂ ਉਧਰੋਂ ਸਾਰਾ ਨਿਬੇੜਿਆ ਹੀ, ਪਾਣੀ ਪਿਆਇਆ ਹੀ, ਗੋਹਾ ਸਿੱਟਿਆ ਹੀ। ਤੇ ਹੁਣ ਆਪਾਂ ਅਚਾਰ ਨੂੰ ਵੱਢ ਇੱਕ ਦੋ ਦਿਨਾਂ ਬਾਅਦ ਲਾਵਾਂਗੇ। ਹਜੇ ਸੰਨੀ ਕਰਿਆ ਹੀ ਸਵੇਰ ਦੀ, ਦਾਣਾ ਸਵੇਰੇ ਪਾਉਂਗੀ ਤੇ ਇਸ ਕਰਕੇ ਕੰਮ ਨਿਬੇੜਿਆ ਹੀ। ਧਾਰ ਰਹਿ ਗਈ ਚੋਣ ਵਾਲੀ, ਧਾਰ ਚੋ ਕੇ ਫੇਰ ਹਨਾ ਕੇਰਾਂ ਦਾਣਾ ਜਿਹਾ ਹੋਰ ਲਾ ਦਾਂਗੇ, ਰਲਾ ਦਾਂਗੇ ਫੀਡ ਫੂਡ ਜੀ, ਉਹਨਾਂ ਨੂੰ ਰੱਜ ਲੈਣਗੀਆਂ। ਝਾੜ 'ਚ ਤਾਂ ਪਸ਼ੂ ਵੀ ਰਜਾਉਣੇ ਔਖੇ ਹੋ ਜਾਂਦੇ ਨੇ ਸਾਹਮਣੇ, ਤੇ ਇੱਕ ਝਾੜ ਬਿਨਾਂ ਸਰਦਾ ਨਹੀਂ ਹੈਗਾ। ਚਲੋ ਜੀ, ਆਪਣਾ ਸਾਉਣ ਮਨਾਇਆ ਗਿਆ ਤੇ ਮਿਲਦੇ ਹਾਂ ਤੁਹਾਨੂੰ ਬਾਅਦ ਦੇ ਵਿੱਚ, ਫਿਰ ਮਿਲਾਂਗੇ। ਲੋ ਜੀ, ਆਪਾਂ ਧਾਰ ਕੱਢ ਲਿਆ ਏ, ਖਾਣਾ ਦਾਣਾ ਆਪਣਾ ਹੋ ਗਿਆ ਤੇ ਇੱਥੋਂ ਸਫਾਈ ਕਰ ਦਾਂਗੇ, ਭਾਂਡੇ ਵਿਹਲੇ ਕਰਕੇ ਸਾਫ਼ ਕਰ ਦਾਂਗੇ। ਭਾਂਡੇ ਮਾਂਜਦੇ ਮਾਂਜਦੇ ਦੁੱਧ ਨੂੰ ਆ ਜੂਗੀ ਵਾਰੀ ਆਪਣੇ ਨੂੰ। ਕਿੰਨੀ ਕੁ ਖੀਰ ਇਹ ਚ? ਇੱਕ ਕੌਲੀ ਚੌਲਾਂ ਦੀ ਬਣਾਈ ਸੀ, ਖੀਰ ਵਾਧੂ ਪਈ ਆ ਹਜੇ।
ਖਾਣ ਪੀਣ।
ਦਿਨੇ ਤਾਂ ਖਾਵਾਂਗੀ, ਬੀਬੀ ਕਹਿੰਦੀ ਦਿਨੇ ਖਾ ਲਾਂਗੇ।
ਠੰਡੀ ਹੋਈ ਸਵਾਦ।
ਹੋਰ ਠੰਡੀ ਫਰਿੱਜ ਤੇ ਨਹੀਂ ਸਵਾਦ ਲੱਗਦੀ ਹੈ, ਖੋਏ ਵਰਗੀ ਹੈ ਜਿਹੜੀ, ਸੰਘਣੀ ਸੰਘਣੀ।
ਕਸਟਰਡ ਨਹੀਂ ਪਾਇਆ ਵਿੱਚ?
ਕਸਟਰਡ ਵਾਲੀ ਨਹੀਂ ਵਧੀਆ ਲੱਗਦੀ ਹੁੰਦੀ। ਕਸਟਰਡ ਤਾਂ ਤਾਂ ਪਾਉਂਦੇ ਹੁੰਦੇ ਨੇ ਜੇ ਦੁੱਧ ਘੱਟ ਹੋਵੇ, ਉਹ ਵੀ ਬੱਦਾ ਬਾਹ ਹੋ ਜਾਂਦਾ, ਉਹਨਾਂ ਦਾ ਦੁੱਧ ਘੱਟ ਪੈਂਦਾ। ਅੱਜ ਦੁੱਧ ਆਪਣੇ ਵਾਧੂ ਸੀਗਾ, ਨਹੀਂ ਬਣਾ ਢੱਕ ਦਾਂਗੇ, ਰੱਖ ਦਾਂਗੇ। ਬਸ ਹੁਣ ਤੁਹਾਨੂੰ ਕਾਸੇ ਦੀ ਲੋੜ ਤਾਂ ਨਹੀਂ? ਹੋ ਗਿਆ ਖਾਣਾ ਦਾਣਾ? ਤੇ ਆਹ ਦੁੱਧ ਧਰ ਦਨੇ ਫਰਿੱਜ 'ਚ, ਆਪਾਂ ਲਾਉਣੇ ਅੱਗੇ ਜੀ ਜੋਤ। ਤੇ ਦੁੱਧ ਫਰਿੱਜ 'ਚ ਧਰ ਕੇ, ਜੋਤ ਲਾ ਕੇ, ਭਾਂਡੇ ਮਾਂਜ ਕੇ, ਫਿਰ ਨਹਾਉਣੇ ਧੋਣੇ, ਸਾਰੇ ਕੱਪੜੇ ਮੀਂਹ ਨਾਲ ਭਿੱਜ ਗਏ, ਗਾਰੇ ਨਾਲ ਰੇਤੇ ਨਾਲ ਲਿਬੜ ਗਏ। ਆਪਾਂ ਕਰਦੇ ਹਾਂ ਜੀ ਵੀਡੀਓ the and. ਜੇਕਰ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਨਾਲ। ਅੱਜ ਦੀ ਵੀਡੀਓ ਚ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।